ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੇ, ਨੂਰ ਅਰਸ਼ੋਂ ਕੁਰਸ਼ੋਂ ਚਟੀਐ। ਤੂੰ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ। ਸਤਨਾਮ ਸ੍ਰੀ ਵਾਹਿਗੁਰੂ ਜੀ। ਸੂਹੀ ਮਹੱਲਾ ਪਹਿਲਾ। ਭਾਂਡਾ ਹਛਾ ਸੋਏ, ਜੋ ਤਿਸ ਭਾਵਸੀ। ਭਾਂਡਾ ਅਤਿ ਮਲੀਣ, ਧੋਤਾ ਹਛਾ ਨਾ ਹੋਏਸੀ। ਭਾਂਡਾ ਹਛਾ ਸੋਏ, ਜੋ ਤਿਸ ਭਾਵਸੀ। ਭਾਂਡਾ ਅਤਿ ਮਲੀਣ, ਧੋਤਾ ਹਛਾ ਨਾ ਹੋਏਸੀ। ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਏਤ ਦੁਆਰੈ ਧੋਏ ਹਛਾ ਹੋਏਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਮਤ ਕੋ ਜਾਣੈ ਜਾਏ ਅੱਗੇ ਪਾਏਸੀ। ਜਿਹੇ ਕਰਮ ਕਮਾਏ ਤੇਹਾ ਹੋਏਸੀ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਏਸੀ। ਚਲਿਆ ਪਾਸਿਓਂ ਜਨਮ ਸਵਾਰ ਵਾਜਾਂ ਵਾਏਸੀ। ਮਾਨਸ ਕਿਆ ਵਿਚਾਰਾ ਤਹ ਲੋਕ ਸੁਣਾਏਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਹੁਕਮਨਾਮਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦਾ ਉਚਾਰਨ ਕੀਤਾ ਹੋਇਆ ਹੈ। ਭਾਂਡਾ ਆਪਾਂ ਸਾਰੇ ਜਾਣਦੇ ਹਾਂ, ਜਿਸ ਦੇ ਵਿੱਚ ਕੋਈ ਵਸਤੂ ਪਾਉਂਦੇ ਹਾਂ।
ਜਦੋਂ ਵੀ ਕੋਈ ਚੰਗੀ ਵਸਤੂ ਪਾਣੀ ਹੋਵੇ ਤਾਂ ਭਾਂਡੇ ਨੂੰ ਪਹਿਲਾਂ ਸਾਫ਼ ਕੀਤਾ ਜਾਂਦਾ ਹੈ। ਉਦਾਹਰਨ, ਆਪਾਂ ਪਿੰਡਾਂ ਵਿੱਚ ਰਹਿਣ ਵਾਲੇ ਹਾਂ। ਆਪਾਂ ਜਦੋਂ ਵੀ ਬੀਬੀਆਂ ਭੈਣਾਂ ਦੁੱਧ ਜਮਾਉਂਦੀਆਂ ਸਨ ਨਾ, ਜਿਸ ਭਾਂਡੇ ਵਿੱਚ, ਜਿਸ ਮਟਕੀ ਵਿੱਚ, ਚਾਟੀ ਵਿੱਚ, ਚੰਗੀ ਤਰ੍ਹਾਂ ਪਹਿਲਾਂ ਉਸ ਨੂੰ ਸਾਫ਼ ਕਰਕੇ ਫਿਰ ਉਸ ਨੂੰ ਧੁੱਪ ਦਵਾਉਂਦੇ ਸੀਗੇ ਤਾਂ ਕਿ ਖਟਾਸ ਖਤਮ ਹੋ ਜਾਵੇ, ਉਸ ਦੇ ਅੰਦਰ ਜੋ ਬੈਕਟੀਰੀਆ ਹੈ ਉਹ ਖਤਮ ਹੋ ਜਾਵੇ, ਤਾਂ ਵੀ ਉਸ ਦੇ ਵਿੱਚ ਦੁੱਧ ਪਾਉਂਦੇ ਸਨ। ਚੰਗੀ ਚੰਗੀ ਵਸਤੂ ਪਾਉਣ ਵਾਸਤੇ ਪਹਿਲਾਂ ਭਾਂਡੇ ਨੂੰ ਸਾਫ਼ ਕੀਤਾ ਜਾਂਦਾ ਹੈ, ਨਿਰਮਲ ਕੀਤਾ ਜਾਂਦਾ ਹੈ। ਗੁਰਦੇਵ ਜੀ ਫਰਮਾਉਂਦੇ ਹਨ ਕਿ ਜਿਸ ਭਾਂਡੇ ਦੇ ਅੰਦਰ ਆਪਾਂ ਨਾਮ ਪਾਉਣਾ ਹੈ, ਜਿਸ ਭਾਂਡੇ ਵਿੱਚ ਗੁਰੂ ਦਾ ਸ਼ਬਦ ਪਾਉਣਾ ਹੈ, ਜਿਸ ਭਾਂਡੇ ਵਿੱਚ ਗੁਰੂ ਦਾ ਅੰਮ੍ਰਿਤ ਪਾਉਣਾ ਹੈ, ਉਸ ਭਾਂਡੇ ਨੂੰ ਨਿਰਮਲ ਕਰਨਾ ਹੋਵੇਗਾ। ਭਾਂਡਾ ਹੱਛਾ ਸੋਏ, ਹੱਛਾ ਭਾਂਡਾ ਕਿਹੜਾ ਹੈ? ਜੋ ਤਿਸ ਭਾਵਸੀ, ਜੋ ਗੁਰੂ ਨੂੰ ਪਾ ਜਾਵੇ। ਭਾਂਡਾ ਅਤ ਮਲੀਨ, ਵਿਸ਼ੇ ਵਿਕਾਰ ਦੇ ਨਾਲ ਮਲੀਨ ਹੋਵੇਗਾ। ਧੋਤਾ ਹੱਛਾ ਨਾ ਹੋਇਸੀ। ਫਿਰ ਬਾਹਰੀ ਤੌਰ ਤੇ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਨਾਮ ਦੇ ਨਾਲ ਧੋਣ ਦੇ ਨਾਲ ਹੀ ਹਿਰਦੇ ਨੇ ਪਵਿੱਤਰ ਹੋਣਾ ਹੈ, ਹਿਰਦੇ ਰੂਪੀ ਭਾਂਡੇ ਨੇ ਪਵਿੱਤਰ ਹੋਣਾ ਹੈ। ਤੀਰਥਾਂ ਤੇ ਜਾ ਕੇ ਇਸ ਨੂੰ ਮਾਂਜਣ ਦੇ ਨਾਲ ਜਾਂ ਹੋਰ ਕੋਈ ਯਤਨ ਕਰਨ ਦੇ ਨਾਲ ਇਹ ਨਿਰਮਲ ਨਹੀਂ ਹੋਵੇਗਾ। ਸਤਿਗੁਰੂ ਜੀ ਹੋਰ ਖੋਲ ਕੇ ਸਮਝਾਉਂਦੇ ਹਨ, ਗੁਰੂ ਦੁਆਰਾ ਹੋਏ ਸੋਝੀ ਪਾਇਸੀ। ਗੁਰੂ ਦੇ ਦਰ ਤੇ ਆ ਕੇ ਸਾਨੂੰ ਸੋਝੀ ਆਉਂਦੀ ਹੈ, ਬਾਣੀ ਨਾਲ ਆਪਾਂ ਜੁੜਦੇ ਹਾਂ ਨਾ। ਏਤ ਦੁਆਰਾ ਧੋਏ, ਗੁਰੂ ਦੇ ਦੁਆਰ ਤੇ ਆ ਕੇ ਜਦੋਂ ਇਸ ਹਿਰਦੇ ਰੂਪੀ ਭਾਂਡੇ ਨੂੰ ਧੋਤਾ ਜਾਂਦਾ ਹੈ ਤਾਂ ਚੰਗਾ ਹੁੰਦਾ ਹੈ, ਤਾਂ ਅੱਛਾ ਹੁੰਦਾ ਹੈ। ਬਾਬਾ ਲਹਿਣਾ ਜੀ ਨੇ ਸੇਵਾ ਕੀਤੀ ਨਾ, ਹਿਰਦੇ ਨੂੰ ਕਿਵੇਂ ਨਿਰਮਲ ਕੀਤਾ, ਗੁਰੂ ਦਾ ਹੀ ਰੂਪ ਹੋ ਗਏ। ਬਾਬਾ ਅਮਰਦਾਸ ਜੀ ਨੇ ਵਡੇਰੀ ਉਮਰ ਹੋਣ ਦੇ ਬਾਵਜੂਦ ਵੀ ਲੰਬਾ ਸਮਾਂ ਸੇਵਾ ਕੀਤੀ, ਗੁਰੂ ਦਾ ਰੂਪ ਹੋ ਗਏ। ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ, ਜਿੱਥੇ ਆਪਾਂ ਜਾ ਕੇ ਨਤਮਸਤਕ ਹੁੰਦੇ ਹਾਂ, ਦਰਬਾਰ ਸਾਹਿਬ ਦੁਨੀਆ ਦੇ ਅੰਦਰ ਆਪਣੀ ਇੱਕ ਵਿਸ਼ੇਸ਼ ਮਹਾਨਤਾ ਰੱਖਦਾ ਹੈ। ਉਸ ਜਗ੍ਹਾ ਤੇ ਭਾਈ ਜੇਠਾ ਦੇ ਰੂਪ ਵਿੱਚ ਨੰਗੇ ਪੈਰੀਂ ਆਪ ਜੀ ਨੇ ਘੁੰਗਣੀਆਂ ਵੇਚਣ ਦੀ ਸੇਵਾ ਅਤੇ ਹੋਰ ਬੇਅੰਤ ਸੇਵਾਵਾਂ ਕੀਤੀਆਂ ਹਨ। ਸਰੋਵਰ ਦੀ ਸੇਵਾ, ਜੋ ਹੁਕਮ ਹੋਇਆ ਉਹ ਸੇਵਾ ਨਿਭਾਈ ਹੈ ਅਤੇ ਫਿਰ ਆਪ ਗੁਰੂ ਰੂਪ ਹੋ ਗਏ। ਏਤ ਦੁਆਰੈ ਧੋਏ, ਗੁਰੂ ਦੇ ਦਰ ਤੇ ਆ ਕੇ ਸ਼ਬਦ ਰਾਹੀਂ ਜਦੋਂ ਹਿਰਦੇ ਨੂੰ ਮਾਂਜਦੇ ਹਾਂ, ਸਵੱਛ ਕਰਦੇ ਹਾਂ, ਤਾਂ ਫਿਰ ਭਾਂਡਾ ਅੱਛਾ ਹੁੰਦਾ ਹੈ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਇਹ ਹੁਕਮ ਵਿੱਚ ਹੀ ਹੈ, ਕੋਈ ਬਰਤਨ ਨਿਰਮਲ ਹੈ, ਸਾਫ਼ ਹੈ, ਕੋਈ ਮੈਲਾ ਹੈ। ਮਤ ਕੋ ਜਾਣੈ ਜਾਏ ਅੱਗੇ ਪਾਇਸੀ, ਜਿਹੇ ਕਰਮ ਕਮਾਏ ਤੇ ਹੋਇਸੀ। ਅੱਗੇ ਪਰਲੋਕ ਵਿੱਚ ਜਾ ਕੇ ਕੋਈ ਹੋਰ ਸਾਨੂੰ ਕਰਮਾਂ ਦਾ ਹਿਸਾਬ ਨਹੀਂ ਹੋਣਾ ਹੈ। ਜੈਸਾ ਕਰਮ ਆਪਾਂ ਕਮਾਉਂਦੇ ਹਾਂ ਉਸ ਦਾ ਫਲ ਸਾਨੂੰ ਇੱਥੇ ਹੀ ਮਿਲ ਜਾਂਦਾ ਹੈ।
ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ। ਪਰਮਾਤਮਾ ਦਾ ਨਾਮ ਅੰਮ੍ਰਿਤ, ਜਿਸ ਜੋ ਭਾਂਡਾ ਯੋਗ ਹੁੰਦਾ ਹੈ ਨਾ, ਜੋ ਗੁਰੂ ਨੂੰ ਭਾ ਜਾਂਦਾ ਹੈ, ਜੋ ਤਿਸ ਭਾਵਸੀ, ਜੋ ਗੁਰੂ ਨੂੰ ਭਾ ਜਾਂਦਾ ਹੈ, ਗੁਰਦੇਵ ਜੀ ਆਖਦੇ ਹਨ ਫਿਰ ਪ੍ਰਮਾਤਮਾ ਨਾਮ ਅੰਮ੍ਰਿਤ ਉਸ ਦੇ ਵਿੱਚ ਟਿਕਾ ਦਿੰਦਾ ਹੈ। ਜਿਨ੍ਹਾਂ ਹਿਰਦਿਆਂ ਦੇ ਅੰਦਰ, ਹਿਰਦੇ ਰੂਪ ਭਾਂਡੇ ਦੇ ਅੰਦਰ ਨਾਮ ਅੰਮ੍ਰਿਤ ਟਿਕ ਜਾਂਦਾ ਹੈ। ਚੱਲਿਆ ਪਾਸਿਓਂ ਜਨਮ ਸਵਾਰ ਵਾਜਾ ਵਾਇਸੀ। ਕੋਈ ਆਪਾਂ ਚੰਗਾ ਕੰਮ ਕਰਕੇ ਆਉਂਦੇ ਨਾ, ਫਿਰ ਬੜਾ ਉਤਸ਼ਾਹ ਦੇ ਨਾਲ ਛਾਲਾਂ ਮਾਰਦੇ, ਬੜੇ ਖੁਸ਼ ਹੋ ਕੇ ਆਪਾਂ ਦੂਰੋਂ ਹੀ ਸਾਡੇ ਅੰਦਰ ਇੱਕ ਬੜਾ ਉਤਸ਼ਾਹ ਹੁੰਦਾ ਹੈ। ਜੀਵਨ ਸਫਲ ਕਰਕੇ ਜਦੋਂ ਮਨੁੱਖ ਜਾਂਦਾ ਹੈ, ਗੁਰਦੇਵ ਜੀ ਫਰਮਾਉਂਦੇ ਹਨ, ਚੱਲਿਆ ਪਾਸਿਓਂ ਜਨਮ ਸਵਾਰ ਵਾਜਾ ਵਾਇਸੀ, ਫਿਰ ਉਹ ਵਾਜਿਆਂ ਦੇ ਨਾਲ, ਧੁਨੀਆਂ ਦੇ ਨਾਲ, ਜੈਕਾਰਿਆਂ ਦੇ ਨਾਲ ਸੁਰਖਰੂ ਹੋ ਕੇ ਜਾਂਦਾ ਹੈ। ਮਾਨਸ ਕਿਆ ਵਿਚਾਰਾ, ਸਿਰਫ ਲੋਕਾਂ ਦੀ ਗੱਲ ਨਹੀਂ, ਬੰਦਿਆਂ ਦੀ ਗੱਲ ਹੈ ਕਿ ਚਾਰ ਬੰਦੇ ਨੂੰ ਪਤਾ ਲੱਗ ਗਿਆ, ਦੁਨੀਆ ਨੂੰ ਪਤਾ ਲੱਗ ਗਿਆ। ਤਹਿ ਲੋਕ, ਤਿੰਨਾਂ ਲੋਕਾਂ ਦੇ ਅੰਦਰ ਸਿਫਤ ਸਲਾਹ ਹੁੰਦੀ ਹੈ। ਸਿਫਤ ਸਲਾਹ ਕਿਸੇ ਬੰਦੇ ਦੀ ਨਹੀਂ ਹੁੰਦੀ, ਇਹ ਨਾਮ ਦੀ ਹੁੰਦੀ ਹੈ, ਕਿਉਂਕਿ ਤਿੰਨੇ ਲੋਕ ਪ੍ਰਮਾਤਮਾ ਦੇ ਹੁਕਮ ਵਿੱਚ ਹਨ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ। ਤਿੰਨਾਂ ਲੋਕਾਂ ਦੇ ਅੰਦਰ ਅਗਰ ਜੈ ਜੈਕਾਰ ਹੁੰਦੀ ਹੈ, ਉਹ ਪ੍ਰਮਾਤਮਾ ਦੇ ਨਾਮ ਦੀ ਹੁੰਦੀ ਹੈ। ਜਿਹੜਾ ਨਾਮ ਨਾਲ ਜੁੜ ਜਾਂਦਾ ਹੈ, ਆਪਾਂ ਰੋਜ਼ ਪੜ੍ਹਦੇ ਹਾਂ ਨਾ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾ ਹੋ, ਕੇਤਿਆਂ ਦਾ ਉਧਾਰ ਹੁੰਦਾ ਹੈ। ਤਿੰਨਾਂ ਲੋਕਾਂ ਦੇ ਅੰਦਰ ਜੈ ਜੈਕਾਰ ਹੁੰਦੀ ਹੈ ਨਾਮ ਦੀ। ਨਾਨਕ ਆਪ ਨਿਹਾਲ, ਉਹ ਆਪ ਤਾਂ ਨਿਹਾਲ ਹੁੰਦਾ ਹੀ ਹੁੰਦਾ ਹੈ, ਸਭ ਕੁਲ ਤਾਰਸੀ, ਆਪਣੇ ਸਾਰੇ ਕੁਲਾਂ ਦਾ ਵੀ ਉਧਾਰ ਕਰਦਾ ਹੈ। ਆਪ ਸਾਰਿਆਂ ਨੂੰ ਜੀ ਆਇਆਂ ਨੂੰ ਜੀ, ਆਪ ਸਾਰੇ ਪਹੁੰਚੇ ਹੋ। ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਦੇ ਜੋਤੀ ਜੋਤ ਦਿਵਸ ਦਿਹਾੜੇ ਨੂੰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਉਹਨਾਂ ਦੇ ਗੁਰਤਾ ਗੱਦੀ ਦਿਹਾੜੇ ਨੂੰ, ਅਤੇ ਨਾਲ ਪੰਜਾਬ ਦਾ ਜੋ ਮਾਹੌਲ ਚੱਲ ਰਿਹਾ ਹੈ, ਜੋ ਹੜ੍ਹਾਂ ਦੀ ਮਾਰ ਪੈ ਰਹੀ ਹੈ, ਸਤਿਗੁਰੂ ਜੀ ਕਿਰਪਾ ਕਰਨ। ਆਪਾਂ ਸਾਰਿਆਂ ਨੇ ਅਰਦਾਸ ਕੀਤੀ ਹੈ, ਸਾਰੀ ਦੁਨੀਆ ਅਰਦਾਸ ਵਿੱਚ ਜੁੜੀ ਹੋਈ ਹੈ ਜੋ ਪੰਜਾਬ ਨਾਲ ਪਿਆਰ ਕਰਦੇ ਹਨ। ਇਹ ਅਲੱਗ ਗੱਲ ਹੈ, ਸਾਡਾ ਜੋ ਸੈਂਟਰਲ ਮੀਡੀਆ ਹੈ ਜਾਂ ਸੋਸ਼ਲ ਮੀਡੀਆ ਹੈ, ਜੋ ਪ੍ਰਮੁੱਖ ਮੀਡੀਆ ਹੈ, ਉਹ ਇਸ ਪਾਸੇ ਭਾਵੇਂ ਧਿਆਨ ਨਹੀਂ ਦੇ ਰਿਹਾ, ਪਰ ਪਰਮਾਤਮਾ ਦੀ ਬਖਸ਼ਿਸ਼ ਮਿਹਰ ਸਦਕਾ ਜਿੱਥੇ ਵੀ ਨਾਨਕ ਨਾਮ ਲੇਵਾ ਗੁਰਸਿੱਖ ਵਸਦੇ ਹਨ, ਉਹਨਾਂ ਸਾਰਿਆਂ ਦਾ ਸਹਿਯੋਗ ਹਮੇਸ਼ਾ ਪੰਜਾਬ ਦੇ ਨਾਲ ਰਿਹਾ ਹੈ, ਰਹੇਗਾ। ਪੰਜਾਬ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਵਾਲਾ ਹੈ। ਸਤਿਗੁਰੂ ਜੀ ਕਿਰਪਾ ਕਰਨ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।